ਅਮਰੀਕਾ ਤੋਂ ਪਹੁੰਚੇ ਨੇ ਇਹ ਸੇਵਾ ਕਰਨ ਦੇ ਲਈ। ਸੋ ਜਿੱਥੇ ਕਿ ਹੋਰ ਵੀ ਸੰਗਤਾਂ ਪਹੁੰਚਦੀਆਂ ਨੇ ਸੇਵਾ ਕਰਨ ਦੇ ਲਈ, ਬੀਬੀ ਜੀ ਵੀ ਮਨ ਦੇ ਵਿੱਚ ਸ਼ਰਧਾ ਭਾਵਨਾ ਲੈ ਕੇ ਇਸ ਦਰ ਤੇ ਆ ਕੇ ਸੇਵਾ ਕਰਨ ਲਈ ਪਹੁੰਚੇ ਨੇ।
ਮੇਰਾ ਨਾਮ ਜੋਤੀ ਹੈਗਾ, ਮੈਂ ਯੂ ਐਸ ਏ ਤੋਂ ਆਈ ਹਾਂ। ਮੈਂ ਭਾਈ ਗੁਰੂ ਇਕਬਾਲ ਸਿੰਘ ਜੀ ਨਾਲ ਤੀਹ ਸਾਲਾਂ ਤੋਂ ਜੁੜੀ ਹੋਈ ਹਾਂ। ਮੈਂ ਇਹਨਾਂ ਦੀ ਅਣਥੱਕ ਸੇਵਾ ਦੇਖ ਰਹੀ ਹਾਂ। ਹਰ ਵੀਕ ਇੱਥੇ ਲੰਗਰ ਲੱਗ ਰਿਹਾ ਹੈ। ਇੱਕ ਚੀਜ਼ ਖਤਮ ਨਹੀਂ ਹੁੰਦੀ, ਦੂਜੀ ਤਿਆਰ ਹੋ ਜਾਂਦੀ ਹੈ। ਇੰਨੀਆਂ ਇਹਨਾਂ ਦੀਆਂ ਸੇਵਾਵਾਂ ਹੈ, ਇੰਨੀਆਂ ਸੇਵਾ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਦੇਖ ਕੇ ਮੈਂ ਕੋਟ ਕੋਟ ਨਮਸਕਾਰ ਕਰਦੀ ਹਾਂ। ਤੀਹ ਸਾਲਾਂ ਤੋਂ ਮੈਂ ਜੁੜੀ ਹਾਂ। ਹਰ ਸਾਲ ਮੈਂ ਇੱਥੇ ਆਉਂਦੀ ਹਾਂ ਔਰ ਮੈਂ ਆਪਣੀ ਬੈਟਰੀ ਚਾਰਜ ਕਰਕੇ ਜਾਂਦੀ ਹਾਂ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਈ ਹਾਂ ਕਿ ਵਾਹਿਗੁਰੂ ਮੇਰੀ ਝੋਲੀਆਂ ਵੀ ਭਰ ਦੇਵੇ। ਮੈਂ ਜਿਹੜਾ ਅੱਜ ਕਰ ਰਹੀ ਹਾਂ ਨਾ, ਇਹ ਮੈਂ ਦੇਖਦੀ ਹੁੰਦੀ ਸੀ, ਇਹ ਮੈਂ ਡ੍ਰੀਮ ਕਰਦੀ ਹੁੰਦੀ ਸੀ ਕਿ ਹਾਂ ਕਿ ਮੈਂ ਮੈਨੂੰ ਵੀ ਮੌਕਾ ਮਿਲੇ।
ਵੀ ਮੈਂ ਕਰਨੀ ਕਰਨੀ।
ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਨੇ ਮੌਕਾ ਦਿੱਤਾ।
ਸੰਗਤਾਂ ਚੁਪਹਿਰਾ ਜਾਪ ਦੇ ਵਿੱਚ ਪਹੁੰਚੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਅਸਥਾਨ ਦੇ ਤੁਹਾਨੂੰ ਸਭ ਤੋਂ ਪਹਿਲਾਂ ਦਰਸ਼ਨ ਕਰਵਾਵਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਦੇ ਲਈ ਪਹੁੰਚੀਆਂ ਨੇ। ਸੋ ਅੰਮ੍ਰਿਤ ਵੇਲੇ ਤੋਂ ਹੀ ਜੇ ਗੱਲ ਕਰੀਏ ਤਾਂ ਸ਼ਨੀਵਾਰ ਤੋਂ ਹੀ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਥੇ ਆ ਕੇ ਸੇਵਾ ਕਰਦੀਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਸੇਵਾ ਕਰਨ ਦੇ ਲਈ ਪਹੁੰਚਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਅੱਜ ਤੁਹਾਨੂੰ ਇੱਕ ਬੀਬੀ ਜੀ ਨਾਲ ਮਿਲਾਵਾਂਗੇ ਜੋ ਕਿ ਅਮਰੀਕਾ ਤੋਂ ਆ ਕੇ ਬਾਬਾ ਇੱਥੇ ਜਿਸ ਦਰ ਤੇ ਆ ਕੇ ਸੇਵਾ ਕਰ ਰਹੇ ਨੇ, ਹੱਥੀਂ ਸੇਵਾ ਕਰ ਰਹੇ ਨੇ। ਇੰਨੀ ਦੂਰ ਤੋਂ ਆ ਕੇ ਸੇਵਾ ਕਰਨ ਲਈ ਪਹੁੰਚੇ ਨੇ ਕਿਉਂਕਿ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਮਨ ਦੇ ਵਿੱਚ ਸੋਚਦੇ ਨੇ ਕਿ ਇਸ ਦਰ ਤੇ ਆ ਕੇ ਸੰਗਤਾਂ ਦੀ ਸੇਵਾ ਕੀਤੀ ਜਾਵੇ। ਸੋ ਤੁਸੀਂ ਦੇਖ ਰਹੇ ਹੋ ਕਿ ਲੰਗਰ ਦੀ ਸੇਵਾ ਬੀਬੀ ਜੀ ਕਰ ਰਹੇ ਨੇ, ਅਮਰੀਕਾ ਤੋਂ ਪਹੁੰਚੇ ਨੇ ਇਹ ਸੇਵਾ ਕਰਨ ਦੇ ਲਈ। ਸੋ ਜਿੱਥੇ ਕਿ ਹੋਰ ਵੀ ਸੰਗਤਾਂ ਪਹੁੰਚਦੀਆਂ ਨੇ ਸੇਵਾ ਕਰਨ ਦੇ ਲਈ, ਬੀਬੀ ਜੀ ਵੀ ਮਨ ਦੇ ਵਿੱਚ ਸ਼ਰਧਾ ਭਾਵਨਾ ਲੈ ਕੇ ਇਸ ਦਰ ਤੇ ਆ ਕੇ ਸੇਵਾ ਕਰਨ ਲਈ ਪਹੁੰਚੇ ਨੇ। ਵਾਹਿਗੁਰੂ ਜੀ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤੀ ਹੈਗਾ, ਮੈਂ ਯੂ ਐਸ ਏ ਤੋਂ ਆਈ ਹਾਂ। ਮੈਂ ਭਾਈ ਗੁਰੂ ਇਕਬਾਲ ਸਿੰਘ ਜੀ ਨਾਲ ਤੀਹ ਸਾਲਾਂ ਤੋਂ ਜੁੜੀ ਹੋਈ ਹਾਂ। ਮੈਂ ਇਹਨਾਂ ਦੀ ਅਣਥੱਕ ਸੇਵਾ ਦੇਖ ਰਹੀ ਹਾਂ। ਹਰ ਵੀਕ ਇੱਥੇ ਲੰਗਰ ਲੱਗ ਰਿਹਾ ਹੈ। ਇੱਕ ਚੀਜ਼ ਖਤਮ ਨਹੀਂ ਹੁੰਦੀ, ਦੂਜੀ ਤਿਆਰ ਹੋ ਜਾਂਦੀ ਹੈ। ਇੰਨੀਆਂ ਇਹਨਾਂ ਦੀਆਂ ਸੇਵਾਵਾਂ ਹੈ, ਇੰਨੀਆਂ ਸੇਵਾ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਦੇਖ ਕੇ ਮੈਂ ਕੋਟ ਕੋਟ ਨਮਸਕਾਰ ਕਰਦੀ ਹਾਂ। ਤੀਹ ਸਾਲਾਂ ਤੋਂ ਤੀਹ ਸਾਲਾਂ ਤੋਂ ਮੈਂ ਜੁੜੀ ਹਾਂ। ਹਰ ਸਾਲ ਮੈਂ ਇੱਥੇ ਆਉਂਦੀ ਹਾਂ ਔਰ ਮੈਂ ਆਪਣੀ ਬੈਟਰੀ ਚਾਰਜ ਕਰਕੇ ਜਾਂਦੀ ਹਾਂ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਈ ਹਾਂ ਕਿ ਵਾਹਿਗੁਰੂ ਮੇਰੀ ਝੋਲੀਆਂ ਵੀ ਭਰ ਦੇਵੇ, ਸਾਰਿਆਂ ਦੀ ਭਰ ਦੇਵੇ।
ਕਿੰਨਾ ਸਮਾਂ ਹੋਗਾ ਤੁਹਾਨੂੰ ਉੱਥੇ ਰਹਿੰਦਿਆਂ ਨੂੰ?
ਮੈਨੂੰ ਚਾਲੀ ਸਾਲ ਹੋ ਗਏ ਨੇ।
ਤੇ ਜਦੋਂ ਤੁਸੀਂ ਟੀਵੀ ਸਕਰੀਨ ਤੇ ਵੇਖਦੇ ਸੀ ਕਿ ਇਸ ਦਰ ਤੇ ਇੰਨਾ ਠਾਠਾ ਮਾਰਦਾ ਇਕੱਠ ਹੈ, ਸੰਗਤਾਂ ਸੇਵਾ ਕਰਦੀਆਂ ਨੇ, ਤੇ ਮਨ ਵਿੱਚ ਫਿਰ ਹੁੰਦੀਆਂ ਨੇ ਵੀ ਮੈਂ ਵੀ ਜਾਵਾਂ ਛੇਤੀ।
ਮੈਂ ਜਿਹੜਾ ਅੱਜ ਕਰ ਰਹੀ ਹਾਂ ਨਾ, ਇਹ ਮੈਂ ਦੇਖਦੀ ਹੁੰਦੀ ਸੀ, ਇਹ ਮੈਂ ਡ੍ਰੀਮ ਕਰਦੀ ਹੁੰਦੀ ਸੀ ਕਿ ਹਾਂ ਕਿ ਮੈਂ ਮੈਨੂੰ ਵੀ ਮੌਕਾ ਮਿਲੇ।
ਵੀ ਮੈਂ ਕਰਨੀ ਕਰਨੀ।
ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਨੇ ਮੌਕਾ ਦਿੱਤਾ, ਵਾਹਿਗੁਰੂ ਬਸ ਨਿਭਾ ਲਵੇ।
ਸੋ ਇੱਥੇ ਆ ਕੇ ਜਿਵੇਂ ਕਿ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੀ ਹੈ, ਕਿਉਂਕਿ ਮਨ ਨੂੰ ਸਕੂਨ ਮਿਲਦਾ ਹੈ, ਖਾਲੀ ਝੋਲੀਆਂ ਭਰ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਸ਼ਰਧਾ ਭਾਵਨਾ ਕਿੰਨੀ ਕੁ ਸੰਗਤ ਦੇ ਵਿੱਚ?
ਬਹੁਤ ਜ਼ਬਰਦਸਤ ਹੈ, ਬਹੁਤ ਜ਼ਬਰਦਸਤ। ਮੈਂ ਤੇ ਦੇਖਦੀ ਹਾਂ ਰਾਤ ਕੀ ਦਿਨ ਕੀ, ਹਰ ਟਾਈਮ ਕੋਈ ਨਾ ਕੋਈ ਇੱਥੇ ਪਹੁੰਚਿਆ ਹੋਇਆ ਹੈ। ਸ਼ਰਧਾ ਦੇ ਉੱਤੇ ਹੀ ਸਾਰਾ ਕੁਝ ਚੱਲ ਰਿਹਾ ਹੈ। ਔਰ ਸਾਡੀ ਸਾਡੀ ਭਾਈ ਗੁਰੂ ਇਕਬਾਲ ਸਿੰਘ ਬਾਬਾ ਮਾਤਾ ਕੋਲਾਂ ਵਾਲੇ ਵੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ। ਮੈਂ ਉਹਨਾਂ ਦੀ ਸੇਵਾ ਦੇਖ ਦੇਖ ਕੇ ਹੈਰਾਨ ਹੋ ਰਹੀ ਹਾਂ। ਹੁਣ ਸਾਡੇ ਯੂ ਐਸ ਏ ਵਿੱਚ ਵੀ ਸੰਗਤ ਨੂੰ ਪਤਾ ਚੱਲ ਗਿਆ ਹੈ ਕਿ ਸਾਡੇ ਭਾਈ ਗੁਰੂ ਇਕਬਾਲ ਸਿੰਘ ਜੀ ਕੌਣ ਹੈਗੇ ਨੇ। ਸੋ ਉਹ ਪੈਸਾ ਇਕੱਠਾ ਕਰਨ ਵਾਲੇ ਨਹੀਂ ਹੈਗੇ, ਉਹ ਸੰਗਤਾਂ ਨੂੰ ਵੰਡਣ ਵਾਲੇ ਹੈਗੇ।
ਬਿਲਕੁਲ ਜੀ, ਇੱਥੇ ਜਿਵੇਂ ਸੰਗਤਾਂ ਤੁਸੀਂ ਦੇਖੀਆਂ ਨੇ, ਤੁਸੀਂ ਵੀ ਸੇਵਾ ਕਰ ਰਹੇ ਹੋ, ਮਨ ਨੂੰ ਸਕੂਨ ਮਿਲ ਰਿਹਾ ਹੈ, ਤਾਂ ਲੱਗਦਾ ਕਿ ਮੈਂ ਇੱਥੇ ਹੀ ਵੀ ਸੇਵਾ ਕਰਾਂ?
ਮੇਰਾ ਦਿਲ ਕਰੇ ਮੈਂ ਹੁਣ ਤਿੰਨ ਮਹੀਨੇ ਰੁਕਾਂਗੀ ਇੱਥੇ।
ਤਿੰਨ ਮਹੀਨੇ
ਹਾਂਜੀ, ਗੁਰੂ ਦੀ ਕਿਰਪਾ ਨਾਲ।
ਬਿਲਕੁਲ ਜੀ।
ਹਾਂਜੀ, ਦੇਖੋ ਹਰ ਸਾਲ ਆਵਾਂਗੀ।
ਹਰ ਸਾਲ ਆਓਗੇ ਤੇ ਪਰਿਵਾਰ ਵੀ ਫਿਰ ਨਾਲ ਲੈ ਕੇ ਆਓਗੇ?
ਹਾਂ, ਗੁਰੂ ਦੀ। ਨਹੀਂ, ਮੇਰੇ ਬੱਚੇ ਵੱਡੇ ਹੋ ਗਏ ਨੇ।
ਅੱਛਾ, ਬੱਚੇ ਨਹੀਂ ਆਉਂਦੇ?
ਹਾਂ, ਇਸ ਕਰਕੇ। ਨਹੀਂ, ਬੱਚੇ ਮੇਰੇ ਵੱਡੇ ਹੋ ਗਏ ਨੇ ਹੁਣ, ਬੱਚੇ ਥੋੜੇ ਅਮਰੀਕਨ ਨੇ।
ਅੱਛਾ, ਅਮਰੀਕਨ ਹੈਗੇ ਨੇ।
ਹਾਂ, ਪਰ ਕਹਾਂਗੇ ਆ ਜਾਣਗੇ ਵੈਸੇ, ਪਰ ਲੇਕਿਨ
ਸੋ ਉਹਨਾਂ ਨੂੰ ਵੀ ਦੱਸਿਆ ਕਿ ਬਾਬਾ ਦੀਪ ਸਿੰਘ ਦਰ ਤੇ ਇੱਥੇ ਸੰਗਤਾਂ ਆਉਂਦੀਆਂ ਨੇ, ਸੇਵਾ ਚੱਲਦੀ ਹੈ, ਸੇਵਾ ਕਰਦੀਆਂ ਨੇ।
ਹਾਂਜੀ ਹਾਂਜੀ, ਦੱਸੇ ਉਹਨਾਂ ਦਾ ਵੀ ਮਨ ਹੈਗਾ, ਪਰ ਦੇਖੋ ਕਦੋਂ ਅੰਜਲ ਹੁੰਦਾ, ਜਾਬਾਂ ਵਾਲੇ ਹੈਗੇ ਨਾ, ਤੇ ਇਸ ਕਰਕੇ।
ਹੁਣ ਕਿੰਨੇ ਵਜੇ ਇੱਥੇ ਸਵੇਰੇ ਪਹੁੰਚੇ ਸੀ?
ਮੈਂ ਕੋਈ ਦਸ ਕੁ ਵਜੇ ਪਹੁੰਚੀ ਸੀ।
ਅੱਛਾ ਜੀ।
ਜੀ।
ਸੋ ਹੁਣ ਸੇਵਾ ਸਵੇਰ ਦੀ ਕਰ ਰਹੇ ਹੋ?
ਚਲੋ ਵਾਹਿਗੁਰੂ ਕਰਵਾ ਰਹੇ।
ਐਂ ਨੀ ਲੱਗਦਾ ਕਿ ਨਹੀਂ ਮੈਨੂੰ ਥਕਾਵਟ ਹੋ ਗਈ, ਮੈਂ ਬੈਠ ਜਾ?
ਨਹੀਂ, ਮੈਂ ਬੈਠੀ ਹਾਂ ਇੱਕ ਦੋ ਵਾਰੀ ਬੈਠੀ ਹਾਂ, ਥੋੜਾ ਬਹੁਤ ਬ੍ਰੇਕ ਲਿੱਤਾ, ਪਰ ਦਿਲ ਕਰਦਾ ਕੀ ਕਰੀਏ, ਹਾਂਜੀ, ਕਰੀ ਜਾਈਏ।
ਹਾਂ, ਹਾਂਜੀ, ਦਿਲ ਕਰ ਸੇਵਾ ਕਰੀ ਜਾਈਏ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕਿਉਂਕਿ ਸੰਗਤਾਂ ਘਰ ਬੈਠੇ ਵੀ ਦੇਖ ਰਹੀਆਂ ਨੇ, ਕਿਉਂਕਿ ਇੱਥੇ ਆ ਕੇ ਜਿਹੜਾ ਸੇਵਾ ਕਰਦਾ ਉਹਦਾ ਜਨਮ ਸਫਲ ਹੁੰਦਾ, ਉਹਦੀ ਸ਼ੁਭ ਮਨੋਕਾਮਨਾ ਸੰਪੂਰਨ ਹੁੰਦੀ ਹੈ।
ਮੈਂ ਤੇ ਸੋਚਦੀ ਹਾਂ ਕਿ ਅਗਰ ਅਸੀਂ ਨਾ ਸੁਰਤੀ ਵਿੱਚ ਵੀ ਸੇਵਾ ਕਰੀਏ ਨਾ, ਘਰ ਬੈਠ ਕੇ ਵੀ ਅਸੀਂ ਬਹਿ ਜਾਈਏ ਚੁਪਹਿਰੇ ਵਾਸਤੇ, ਤੇ ਉੱਥੇ ਵੀ ਬਾਬਾ ਦੀਪ ਸਿੰਘ ਜੀ ਸਾਨੂੰ ਬੋੜਨਗੇ ਜ਼ਰੂਰ। ਤੇ ਇੰਨੀ ਸੰਗਤਾਂ ਦੀ ਭਾਵਨਾ ਦੇਖ ਕੇ ਮੈਂ ਹੈਰਾਨ ਹੋ ਰਹੀ ਹਾਂ। ਮੈਂ ਮਤਲਬ ਟੀਵੀ ਤੇ ਦੇਖਦੀ ਹੁੰਦੀ ਸੀ, ਪਰ ਹੁਣ ਦੇਖ ਦੇਖ ਕੇ ਅਜੀਬ ਅਜੀਬ ਗਰੀਬ ਲੱਗ ਰਿਹਾ ਮੈਨੂੰ, ਪਤਾ ਹੀ ਨਹੀਂ ਚੱਲ ਰਿਹਾ ਮੈਂ ਕਿੱਥੇ ਬੈਠੀ ਹੋਈ ਹਾਂ।
ਕਿੱਥੇ ਬੈਠੇ? ਅਮਰੀਕਾ ਬੈਠੇ ਜਾਂ ਇੰਡੀਆ ਬੈਠੇ ਹੋ?
ਨਹੀਂ, ਅਮਰੀਕਾ ਤੇ ਅਮਰੀਕਾ ਹੈ, ਇੰਡੀਆ ਇੰਡੀਆ, ਪਰ ਲੇਕਿਨ ਮੈਨੂੰ ਲੱਗ ਰਿਹਾ ਕਿ ਮੈਂ ਸੱਚ ਸ਼ਾਇਦ ਬੈਕੁੰਠ 'ਚ ਬੈਠੀ ਹੋਈ ਹਾਂ ਜਾਂ ਕਿੱਥੇ ਹੋਰ ਬੈਠੀ ਹੋਈ ਹਾਂ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਕਿੰਨਾ ਕੁ ਸ਼ੁਕਰਾਨਾ ਫਿਰ ਬਾਬਾ ਬਾਬਾ ਦੀਪ ਸਿੰਘ ਦਾ, ਕਿੰਨਾ ਕੁ ਸ਼ੁਕਰਾਨਾ ਕਰਦੇ?
ਹਾਂਜੀ, ਮੈਂ ਵਾਹਿਗੁਰੂ ਮੇਰੇ ਤੋਂ ਕਰਵਾ ਲਵੇ, ਅਸੀਂ ਕਰਨ ਜੋਗੇ ਨਹੀਂ ਹਾਂ, ਵਾਹਿਗੁਰੂ ਕਰਵਾ ਲਵੇ। ਅੱਛਾ ਜੀ।
ਸੋ ਤੁਸੀਂ ਦੇਖਿਆ ਕਿ ਸੰਗਤਾਂ ਦੂਰ ਦੁਰਾਡੇ ਇਲਾਕੇ ਤੋਂ ਪਹੁੰਚੀਆਂ ਨੇ। ਸੋ ਬੀਬੀ ਜੀ ਅਮਰੀਕਾ ਤੋਂ ਆਏ ਨੇ, ਇੱਥੇ ਆ ਕੇ ਸੇਵਾ ਕਰ ਰਹੇ ਨੇ, ਕਿਉਂਕਿ ਕਹਿੰਦੇ ਨੇ ਕਿ ਮਨ ਤਰਸਦਾ ਹੁੰਦਾ ਸੀ, ਸੋਚਦੀ ਹੁੰਦੀ ਸੀ ਮੈਂ ਕਦੋਂ ਇਸ ਦਰ ਤੇ ਜਾਵਾਂ, ਇੱਥੇ ਆ ਕੇ ਸੇਵਾ ਕਰਾਂ, ਕਿਉਂਕਿ ਇਸ ਦਰ ਤੇ ਆ ਕੇ ਕੀਤੀ ਸੇਵਾ ਸਫਲ ਹੁੰਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਅਮਰੀਕਾ ਤੋਂ ਪਹੁੰਚੇ ਨੇ ਤੇ ਤਿੰਨ ਮਹੀਨੇ ਇੱਥੇ ਰਹਿਣਗੇ ਤੇ ਇਹ ਕਹਿੰਦੇ ਨੇ ਕਿ ਜਿੰਨੀ ਵੀ ਹੋ ਸਕੇ ਮੈਂ ਵੱਧ ਤੋਂ ਵੱਧ ਸੇਵਾ ਕਰਾਂਗੀ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਮਨ ਸਕੂਨ ਮਨ ਨੂੰ ਸਕੂਨ ਮਿਲਦਾ ਹੈ, ਕਿਉਂਕਿ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ, ਤੇ ਜਦੋਂ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ ਤੇ ਨਾਲ ਹੀ ਸੰਗਤਾਂ ਸੇਵਾ ਕਰ ਰਹੀਆਂ ਨੇ, ਸਾਰੇ ਪਾਸੇ ਜਦੋਂ ਦੇਖਦੇ ਹਾਂ ਤਾਂ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਕਿਉਂਕਿ ਇੱਥੇ ਆ ਕੇ ਸੇਵਾ ਕਰਨ ਨਾਲ ਖਾਲੀ ਝੋਲੀਆਂ ਵੀ ਭਰ ਜਾਂਦੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, Amritsar.